ਸਤਿ ਸ੍ਰੀ ਅਕਾਲ। ਗੁਰੂ ਨਾਨਕ ਦੱਲ ਮੜੀਆਂ ਵਾਲਾ, ਵਾਹ ਜੀ ਵਾਹ, ਵਾਹ ਜੀ ਵਾਹ। ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ, ਮੌਜੂਦਾ ਮੁਖੀ ਸੱਚਖੰਡ, ਮੌਜੂਦਾ ਮੁਖੀ ਜਥੇਦਾਰ ਬਾਬਾ ਜਗਜੀਤ ਸਿੰਘ ਜੀ।
ਬਾਬਾ ਫਤਿਹ ਸਿੰਘ ਦੇ ਚਰਨਾਂ ਦੇ ਮਨੂ ਭਾਵ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਫੌਜਾਂ ਉਤਰ ਆਈਆਂ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਆਨੰਦ ਬਣ ਗਏ ਜੀ। ਕਿੱਡੇ ਕਿੱਡੇ ਜੁਗਾੜ ਨੇ ਘੋੜਿਆਂ ਵਾਸਤੇ ਫੌਜਾਂ ਨੇ ਬਣਾਏ ਆ, ਵਾਹ ਵਾਹ ਵਾਹ। ਇਸ ਧਰਤੀ ਨੂੰ ਭਾਗ ਲਾਤੇ ਜੀ, ਗੁਰੂ ਸਾਹਿਬ ਦੀ ਫੌਜ ਨੇ ਇਸ ਧਰਤੀ ਨੂੰ ਭਾਗ ਲਾਤੇ।